ਦੇਖ ਅਦਾਰੇ ਕਿਵੇਂ ਮੁਰਦਿਆਂ ਫੀਸਾਂ ਲੈ ਕੇ ਯਾਰ ਚੜ੍ਹ ਕੇ ਇਕਨਾ ਸਲਵਾਰ ਕਰਦੇ ਹਨ ਇੱਕੀ ਤਾਜ਼ਾ ਮਿਸਾਲ ਚ ਅੱਜ ਨੂੰ ਪਟਾਰ ਦੇ ਕਮੇਟੀ ਦੇ ਅਦਾਰੇ 3MS ਕਾਰਜ ਵਿੱਚ ਕੁਝ ਵੇਲੇ ਦੇਖੋ ਨੁਰੀ ਜਿਹੜੋ ਕੈਮਰਾ ਸਾਹਮਣੇ ਸਟੂਡੈਂਟ ਪ੍ਰਿਆ ਨੇ ਆਪਣੇ ਨਾਲ ਹੋ ਇਕਲਵਾਰ ਬਾੜੇ ਪੱਤਰਕਾਰਾਂ ਦੇ ਰੋਡ ਰੋਈ ਮਾਣਾ ਸੀ ਕਿ ਐਸੀ ਘੋਟੇ ਦੀ ਵਿਦਿਆਰਥੀ ਪ੍ਰਿਆ ਨੇ ਮੋਟੇ ਖਲਾਸ ਵਿੱਚ ਆਪਣੀ ਪੂਰੀਆਂ ਫੀਸਾਂ ਅਦਾ ਕੀਤੀਆਂ ਤੇ ਇੱਕ ਸਾਲ ਫਰਾਸਾਂ ਵੀ ਲਗਾਈਆਂ ਪਰ ਜਦੋਂ ਰੋਲ ਨੰਬਰ ਲੈਣ ਗਈ ਤਾਂ ਇੱਕ ਜ਼ਾਲ ਬਾਅਦ ਕਾਲਜ ਪ੍ਰਸ਼ਾਸਨ ਨੇ ਇੱਕ ਐਕਟ ਦਿੱਤਾ ਕਿ ਉਸਦੀ ਤਾਂ ਐਡਮਿਸ਼ਨ ਹੀ ਨਹੀਂ ਹੋਈ ਪਿੱਛੋਂ ਪੋਰਟਲ ਹੀ ਬੰਦ ਹੋ ਗਿਆ ਪਰ ਜਦੋਂ ਪ੍ਰਿਆ ਤੇ ਉਸਦਾ ਪਤੀ ਸੁਖਦੇਵ ਰਾਜ ਨੇ ਕਾਲਜ ਦੇ ਪ੍ਰਿੰਸੀਪਲ ਤੇ ਵਾਈਸ ਪ੍ਰਿੰਸੀਪਲ ਨੇ ਬਹੁਤ ਹੀ ਸਹਿਜ ਜਵਾਬ ਦੇ ਦਿੱਤਾ ਕਿ ਕੋਈ ਨਾ ਇਸ ਸਾਲ ਨਹੀਂ ਤਾਂ ਅਗਲੇ ਸਾਲ ਤੁਹਾਡੀ ਐਡਮਿਸ਼ਨ ਹੋ ਜਾਵੇਗੀ ਪਰ ਉਦੋਂ ਹੀ ਇਹ ਨਹੀਂ ਸੋਚਿਆ ਕਿ ਅਸਿੱਧਾ ਜੋ ਕਿਸੇ ਦਾ ਬਰਬਾਦ ਹੋ ਗਿਆ ਉਸ ਦਾ ਕੌਣ ਜ਼ਿੰਮੇਵਾਰ ਹੈ ਉਦੋਂ ਜਦੋਂ ਮੀਡੀਆ ਨੇ ਪ੍ਰਿੰਸੀਪਲ ਤੇ ਵਾਈਸ ਪ੍ਰਿੰਸੀਪਲ ਕੋਲ ਇਸ ਦਾ ਜਵਾਬ ਮੰਗਣਾ ਚਾਹਿਆ ਤਾਂ ਦੋਨੋਂ ਹੀ ਆਪਣੀ ਜ਼ਿੰਮੇਵਾਰੀ ਨੂੰ ਨਜ਼ਰ ਅੰਦਾਜ਼ ਕਰਦੇ ਕੈਮਰੇ ਸਾਹਮਣੇ ਹੀ ਆਪਣੇ ਦਫ਼ਤਰ ਚੋਂ ਛਿਸਕਦੀਆਂ ਨਜ਼ਰ ਆਈਆਂ ਤੁਹਾਨੂੰ ਦੱਸ ਦਈਏ ਕਿ ਪਹਿਲਾਂ ਵੀ ਇਸ ਕਾਲਜ ਉੱਪਰ ਅਸੀਂ ਵਿਦਿਆਰਥੀ ਦੀ ਸਕੋਲਰਸ਼ਿਪ ਕੋ ਤੇ ਦੇ ਔਰੋਪ ਲੱਗੇ ਸੀ ਜਿਸ ਨੂੰ ਲੈ ਕੇ ਮਾਮਲਾ ਮਾਂਡੋ ਅਦਾਲਤ ਵਿੱਚ ਅਧਿਨ ਹੈ ਆਹ ਤੁਹਾਨੂੰ ਦਿਖਾਉਂਦੇ ਹਾਂ ਪਹਿਲਾ ਪ੍ਰਿੰਸੀਪਲ ਦੀ ਕੈਮਰੇ ਦੇ ਸਾਹਮਣੇ ਕਿਸ ਤਰ੍ਹਾਂ ਦੀ ਵੀਡੀਓ ਹੈ ਪਤਾ ਕੀ ਮੈਡਮ ਤੁਸੀਂ ਉਹ ਵੀਡੀਓ ਕਰੂਗਾ ਕਰੋ ਮੈਡਮ ਨਹੀਂ ਨਹੀਂ ਕਿਉਂ ਉਸ ਦਿਨ ਵੀ ਤੁਸੀਂ ਮੈਡਮ ਇੱਕ ਇੱਕ ਲੜਕੀ ਹੈ ਇੱਕ ਸਟੂਡੈਂਟ ਦਾ ਇੱਕ ਸਾਲ ਤੋਂ ਹੀ ਖਰਾਬ ਕਰ ਰਹੇ ਹੋ ਉਹਦਾ ਕੌਣ ਜ਼ਿੰਮੇਵਾਰ ਹੈ ਉਹਦਾ ਕੌਣ ਜ਼ਿੰਮੇਵਾਰ ਹੈ ਤੁਸੀਂ ਵਾਈਸ ਪ੍ਰਿੰਸੀਪਲ ਉਹ ਭਾਜੀ

ਪੂਰੇ ਡਾਕੂਮੈਂਟ ਇਹਨਾਂ ਨੂੰ ਦਿੱਤੇ ਹੋਏ ਆ 15000 ਰੁਪਏ ਮੈਂ ਇਹਨਾਂ ਨੂੰ ਪੇ ਕੀਤਾ ਹੋਇਆ 10000 ਦੀ ਮੇਤੋਂ 15000 ਦੀ ਮੇਤੋਂ ਰਸੀਦ ਵੀ ਹੈਗੀ ਆ ਇਹਨਾਂ ਨੇ ਹੁਣ ਜਨਵਰੀ ਚ ਆ ਕੇ ਮੈਨੂੰ ਇਹ ਗੱਲ ਕਹੀ ਆ ਕਿ ਤੁਹਾਡੀ ਐਡਮਿਸ਼ਨ ਕਨਫਰਮ ਨਹੀਂ ਹੋਗੀ ਉਹ ਵੀ ਮੈਂ ਇਹਨਾਂ ਨੂੰ ਸਕਾਲਰਸ਼ਿਪ ਆ ਨਹੀਂ ਮੈਂਨੂੰ ਰੋਲ ਨੰਬਰ ਪੁੱਛਿਆ ਤਾਂ ਇਹਨਾਂ ਨੇ ਮੈਂ ਦੱਸਿਆ ਹੁਣ ਤੱਕ ਇਹਨਾਂ ਨੂੰ ਮੈਨੂੰ ਕੋਈ ਇਨਫੋਰਮੇਸ਼ਨ ਨਹੀਂ ਦਿੱਤੀ ਇਸ ਬਾਰੇ ਕਿ ਤੁਹਾਡੀ ਕੋਈ ਐਡਮਿਸ਼ਨ ਕਿਉਂ ਨਹੀਂ ਹੋਈ ਕੋਈ ਇਨਫੋਰਮ ਨਹੀਂ ਮੈਨੂੰ ਕੀਤਾ ਆ ਹੁਣ ਸਾਰਾ ਲਿਆ ਕੇ ਸਾਰਾ ਇਹਨਾਂ ਨੇ ਮੈਨੂੰ ਇਹ ਗੱਲ ਕਹੀ ਹੈ ਕਿ ਜੇ ਤੁਹਾਡੀ ਐਡਮਿਸ਼ਨ ਕਨਫਰਮ ਨਹੀਂ ਹੋਈ ਤਾਂ ਮੇ ਇਹਨਾਂ ਨੇ ਇਹ ਗੱਲੇ ਨਹੀਂ ਕਲੀਅਰ ਕਰਾਈ ਕਰਦੇ ਕਿਦਰ ਡਿਨੋਮੀਨੇਸ਼ਨ ਨਹੀਂ ਹੋ ਸਕਦੀ ਮੈਂ ਇਹ ਕਹਿੰਦਾ ਕਿ ਸਭ ਮੇਰੇ ਇੰਨੇ ਟਾਈਮ ਤੱਕ ਮੈਨੂੰ ਕਿਉਂ ਨਹੀਂ ਦੱਸਿਆ ਕਰੋ ਮੈਂ ਯੂਨੀਫਾਰਮ ਸੇ ਪ੍ਰੋਪਰ ਸਕੂਲ ਆ ਰਹੀ ਸੀ ਕਾਲਜ ਆ ਰਹੀ ਸੀਗੀ ਮੇਰੇ ਕੋ ਬੁੱਕਸ ਵੀ ਹੈਗੀਆਂ ਬੁੱਕਸ ਵੀ ਪਹਿਲਾਂ ਇਹਨਾਂ ਨੇ ਕਿਹਾ ਸੀਗਾ ਅਸੀਂ ਕਾਲਜ ਵੱਲੋਂ ਦਵਾਂਗੇ ਬਾਅਦ ਵਿੱਚ ਉਹਨਾਂ ਨੇ ਕਿਹਾ ਇਹ ਕਿ ਤੁਸੀਂ ਆਪ ਲਓ ਸਭੀ ਸਟੂਡੈਂਟ ਨੂੰ ਇਹਨਾਂ ਨੇ ਕਿਹਾ ਸੀਗਾ 5000 ਰੁਪਏ ਮੰਗਦੇ ਸੀ ਕਿ ਬੁੱਕਸ ਦਾ ਤੇ ਕਾਲਜ ਦਾ ਵੀ ਨਾਮ ਅਜੇ ਸਕਾਲਜ ਐਡਮਿਸ਼ਨ ਵੀ ਆ ਮੈਂ ਸੈਂਸਿਟਿਊਡ ਤਨ ਲੱਗਾ ਜੀ ਇਹਨਾਂ ਅੰਮ੍ਰਿਤਮਾ ਸਟੂਡੈਂਟ ਆ ਲੱਗਾ ਮੈਂ ਬੱਚਿਆਂ ਦੇ ਕੋਈ ਐਕਾ ਵੀ ਫਲਵਾ ਦਿੱਤਾ ਜਾ ਰਿਹਾ ਹੈ ਹਾਂ ਜੀ ਬਹੁਤ ਜ਼ਿਆਦਾ ਕਾਫੀ ਸਟੂਡੈਂਟ ਹੈ ਮੇਰੇ ਵੀ ਮੈਨੂੰ ਤਾਂ ਹੁਣ ਆ ਗਏ ਦੋ ਤਿੰਨ ਸਟੂਡੈਂਟ ਨੂੰ ਨਵੰਬਰ ਜੇ ਤਾਂ ਸੰਬਚਾਰ ਨੇ ਐਡਾ ਪੈਸੇ ਦੇ ਕੇ ਮੈਂ ਕਹੀ ਤੁਹਾਡੀ ਪਰਮਿਸ਼ਨ ਨਹੀਂ ਹੋ ਸਕਦੀ ਉਹਨਾਂ ਨੇ ਕੋਈ ਐਕਸ਼ਨ ਨਹੀਂ ਲੇਤਾ ਸਟੂਡੈਂਟ ਨੇ ਤੇ ਉਹਨਾਂ ਨੂੰ ਪੈਸੇ ਉਹਨਾਂ ਦੇ ਵਾਪਸ ਦੇ ਦਿੱਤੇ ਹੀ ਉਹਨਾਂ ਨੇ ਮੈਂ ਵੀ 5000 ਸ਼ਾਇਦ ਦਿੱਤਾ ਹੋਇਆ ਸੀਗਾ ਤੇ ਉਹਨਾਂ ਨੂੰ ਪੈਸੇ ਦੇ ਤੇ ਉਹ ਐਡਾ ਹੀ ਚਲੇ ਗਏ ਐਪਲੀਕੇਸ਼ਨ ਉਹਨੋਂ ਕੋ ਲੈਂਦੇ ਸੀਗੇ ਇਹ ਸੀ ਮੈਨੂੰ ਕਿ ਮੇਰੇ ਐਡਮਿਸ਼ਨ ਹੋ ਹੀ ਜਾਏ ਕਿਉਂਕਿ ਮੈਂ ਆਪਣ ਇਹ ਸਰਕਾਰ ਅਬ ਹੋ ਨਹੀਂ ਦੇ ਸਕਦੀ ਲੱਗਦਾ ਨਹੀਂ ਕਿਤੇ ਐਸਸੀ ਕੈਟਾਗਰੀ ਕਰਕੇ ਵੀ ਤੁਹਾਡੇ ਨਾਲ ਕੀਤਾ ਗਿਆ ਪਾਕਸਾਬ ਜੋ ਜਿਹੜਾ ਵਜੀਫਾਵਾ ਜਾਂ ਸਕਾਲਰਸ਼ਿਪ ਆ ਉਹ ਅਸੀਂ ਰੱਖ ਲਈਏ ਕਿਉਂਕਿ ਅੱਗੇ ਵੀ ਲਗਾਤਾਰ ਸੁੱਟਿਆਂ ਤੇ ਰਿਹਾ ਹੈ ਹਾਂਜੀ ਇਹ ਐਸਸੀ ਸਟੂਡੈਂਟ ਦੀਆਂ ਸੀਟਾਂ ਵੇਚਦੇ ਨੇ ਐਸਸੀ ਸਟੂਡੈਂਟ ਦੀਆਂ ਸੀਟਾਂ ਵੇਚਦੇ ਇਹਨਾਂ ਕੋ ਪੈਸੇ ਵੀ ਵੱਧ ਹਾਨੂੰ ਵੀ ਇਹਨਾਂ ਨੇ ਐਸਸੀ ਦਾ ਕਿਹਾ ਕਿ ਜਨਰਲ ਦੇ ਪੈਸੇ ਸਾਡੇ ਕੋਲ ਮੰਗੇ ਸੀਗੇ ਇਹਨਾਂ ਨੇ ਤੇ ਮੇਰ ਕੋ ਜਰਨਲ ਦੀ ਉਹਦੇ ਹੀ ਪੈਸੇ ਲੈ ਲੈਣ ਦੇ ਬੇਸੇ ਕਿ ਅਸੀਂ ਦੀ ਸੀਟ ਇਹ ਵੀ ਨਹੀਂ ਕਿ ਮੈਨੂੰ ਅਸੀਂ ਦੀ ਸੀਟ ਦਿੱਤੀ ਇਹਨਾਂ ਨੇ ਮੈਨੂੰ ਸਿਰਫ ਇਹ ਕਿ ਤਾਂ ਅਸੀਂ ਅਸੀਂ ਕਹਿਆ ਕਿ ਹੁਣ ਅਸੀਂ ਚਾਹੀਦੀ ਮੈਂ ਅਸੀਂ ਕਾਸਟ ਤੋਂ ਬਿਲੋਂਗ ਕਰਦੀ ਹਾਂ ਬਟ ਇਹਨਾਂ ਨੇ ਮੇਰ ਕੋ ਜਰਨਲ ਦੇ ਪੈਸੇ ਮੰਗਦੇ ਹੀ ਤੇ ਅਸੀਂ ਤਾਂ ਵੀ ਦੇਣ ਨੂੰ ਤਿਆਰ ਹੋ ਗਏ ਕਿ ਸਰ ਮੈਂ ਜਨਨ ਕਰਨਾ ਚਾਹਦੀ ਸੀ ਸਰ ਮੇਰਾ ਨਾਮ ਸੁਖਦੇਵ ਰਾਜ ਹੈ ਮੇਰੀ ਮਿਸਿਸ ਇਸ ਕਾਲਜ ਮਨ ਅਡਮਿਸ਼ਨ ਕਰਾਈ ਸੀਗੀ ਮਹੀਨੇ ਦੇ ਵਿੱਚ ਜਦ ਕਿ ਇਹਨਾਂ ਨੇ ਹੁਣ ਜਨਵਰੀ ਲਾਸਟ ਦਾ ਕਰਾਣਾ ਕਿ ਉਹ ਵੀ ਇਹਨਾਂ ਨੇ ਉਹਨਾਂ ਨੂੰ ਕਿਹਾ ਕਿ ਮੈਨੂੰ ਸਾਰੇ ਰੋਲ ਨੰਬਰ ਦਿਓ ਮੈਂ ਸਕਾਲਰਸ਼ਿਪ ਦਾ ਫਾਰਮ ਭਰਨਾ ਹੈ ਤਾਂ ਉਹਨਾਂ ਨੇ ਇਹਨਾਂ ਨੂੰ ਕਿਹਾ ਕਿ ਤੁਹਾਡੀ ਐਡਮਿਸ਼ਨ ਕਨਫਰਮ ਨਹੀਂ ਹੈਗੀ ਨਹੀਂ ਤੇ ਇਹਨਾਂ ਨੇ ਉਹ ਵੀ ਨਹੀਂ ਸੀ ਕਿ ਇਹਨਾਂ ਨੂੰ ਦੱਸਣਾ ਕਿ ਤੁਹਾਡੀ ਐਡਮਿਸ਼ਨ ਹੋਈ ਹੈ ਜਾਂ ਨਹੀਂ ਹੋਈ ਉਹ ਵੀ ਇਹਨਾਂ ਦੇ ਕਹਿਣ ਤੇ ਇਹਨਾਂ ਨੂੰ ਉਹਨਾਂ ਨੇ ਦੱਸਿਆ ਕਿ ਤੁਹਾਡੀ ਐਡਮਿਸ਼ਨ ਕਨਫਰਮ ਨਹੀਂ ਹੈਗੀ ਜਦ ਸਰ ਦੇਖੋ ਮੇਰੇ ਬੱਚੇ ਨੇ ਛੋਟੇ ਇੱਕ 6 ਸਾਲ ਦਾ ਬੇਟਾ ਮੇਰਾ ਇੱਕ ਬੇਟੀ ਹੈ 3 ਸਾਲ ਦੀ ਇਹ ਕਾਲਜ ਜਾਂਦੇ ਸੀਗੇ ਤੇ ਬੇਟੀ ਦਾ ਤੇ ਬੱਚਿਆਂ ਦਾ ਪਿੱਛੇ ਧਿਆਨ ਮੈਂ ਰੱਖਦਾ ਸੀਗਾ ਸਰ ਮੈਂ ਐਸਸੀ ਕੈਟਾਗਰੀ ਨੂੰ ਬਿਲੋਂਗ ਕਰਦਾ ਵਾਂ ਇਦੇ ਵਿੱਚ ਇਹਨਾਂ ਨੇ ਇਹ ਦੇਖੋ ਕਿੰਨਾ ਫਰੋਡ ਕੀਤਾ ਸਾਡੇ ਨਾਲ ਕਿ ਸਾਨੂੰ ਐਸਸੀ ਦੀ ਹੋਣ ਦੇ ਬਾਵਜੂਦ ਵੀ ਇਹਨਾਂ ਨੇ ਸਾਡੇ ਨਾਲ ਕਿ ਐਸਸੀ ਦੀ ਸੀਟ ਨਾ ਦੇਣ ਦੇ ਕਿ ਸਾਡੇ ਕੋਲ ਐਸਸੀ ਦੀ ਨਹੀਂ ਤੁਸੀਂ ਜਨਰਲ ਦੀ ਫੀਸ ਪੇ ਕਰੋ ਅਸੀਂ ਜਨਰਲ ਦੇ ਵੀ ਸਾਰੇ ਐਗਰੀ ਹੋ ਗਏ ਤੇ ਚਲੋ ਮੇਰੀ ਮਿਸੀ ਦਾ ਸੁਪਨਾ ਸੀਗਾ ਕਿ ਮੈਂ ਪੜਨਾ ਮੈਂ ਚਲੋ ਇਹਨਾਂ ਦੇ ਮਾਪਿਓ ਸੀਗੇ ਉਹਨਾਂ ਕੋ ਜਿੰਨੀ ਹੋਇਆ ਉਹਨਾਂ ਨੇ ਪੜਾਇਆ ਇਹਨੂੰ ਅਗੋਂ ਇਹਨਾਂ ਦੇ ਖਵਾਏ ਸੀਗੇ ਪੜਨ ਦੀ ਉਹਨਾਂ ਦੀ ਹਿੰਮਤ ਚਲੋ ਨਹੀਂ ਮਾਰੇ ਸੀਗੇ ਉਹਨਾਂ ਕੋ ਨਹੀਂ ਪੜਾਇਆ ਗਿਆ ਚਲੋ ਮੇਰਾ ਸੀਗਾ ਕਿ ਚਲੋ ਇਹ ਪੜ ਲੈਣਾ ਸਰਿਆਨਦਰਮ ਜੀਐਨਦਰ ਵਿੱਚ ਐਡਮਿਸ਼ਨ ਨਾ ਦਵਾ ਦਿੱਤੀ ਉਹਦੇ ਤੋਂ ਬਾਅਦ ਸਰਕਾਰ ਦਾ ਵੀ ਇੱਕ ਨਾਰਾ ਕੰਦੀ ਹੈ ਕਿ ਬੇਟੀ ਬਚਾਓ ਤੇ ਬੇਟੀ ਪੜਾਓ। ਉਹਦੇ ਵਿੱਚ ਜੇ ਮੈਂ ਪੜਾਉਣਾ ਪਿਆ ਮੈਂ ਇਹਨਾਂ ਨੂੰ ਤੇ ਸਰ ਇਹਨਾਂ ਨੂੰ ਇਹ ਵੀ ਦਿੱਕਤ ਆਉਂਦੀ ਕਿ ਬੇਟੀ ਨਾ ਕਿਤੇ ਕੋ ਕੁੜੀ ਨਾ ਕੋਈ ਅੱਗੇ ਕੋਈ ਵੱਧ ਕੇ ਕੋਈ ਤਰੱਕੀ ਕਰ ਸਕੇ। ਸਰ ਇਹਨਾਂ ਨੇ ਕਾਲਜ ਏਦਾਂ ਕਰਦੇ ਪਏ ਨੇ ਮੇਰੇ ਨਾਲ ਤਾਂ ਚਲੋ ਹੋਇਆ ਹੋਇਆ ਆ ਹੋਰ ਪਤਾ ਨਹੀਂ ਕਿੰਨੇ ਕੁ ਸਟੂਡੈਂਟਾਂ ਨੇ ਇਹਨਾਂ ਨੇ ਏਦਾਂ ਕੀਤਾ ਤਾਂ ਹੋਣਾ ਮੈਂ ਕਿ ਜਿਹੜਾ ਫਰੋਡ ਇਹਨਾਂ ਨੇ ਕੀਤਾ ਵਾ। ਮੈਂ ਸਰ ਮੈਂ ਇਹ ਹੀ ਚਾਹਨਾ ਮੈਂ ਕਿ ਇਹੋ ਜੇ ਕਾਲਜ ਵਿੱਚ ਕੋਈ ਬੱਚਾ ਐਡਮਿਸ਼ਨ ਨਾ ਲਵੇ।